Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅੱਜ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕੈਨੇਡਾ ਦੇ immigration ਮੰਤਰੀ marc miller ਨੇ ਪਬਲਿਕ ਸੇਫਟੀ ਮੰਤਰੀ ਡੇਵਿਡ ਮੈਕਗਿੰਟੀ ਦੇ ਨਾਲ ਸਰਹੱਦੀ ਸੁਰੱਖਿਆ ਅਤੇ ਅਖੰਡਤਾ ਨੂੰ ਵਧਾਉਣ ਦੇ ਉਦੇਸ਼ ਨਾਲ ਹੋਰ ਉਪਾਅ ਦਾ ਐਲਾਨ ਕੀਤਾ। ਮੰਤਰੀ ਮਿਲਰ ਨੇ ਨਵੀਂ ਵਿਜ਼ਟਰ ਨੀਤੀ ਦੇ ਵਿੱਚ ਜਿੱਥੇ ਪ੍ਰਭਾਵਾਂ ਬਾਰੇ ਜਾਣਕਾਰੀ ਪ੍ਰਦਾਨ ਕੀਤੀ ਅਤੇ ਕੈਨੇਡਾ ਦੀ ਸ਼ਰਨ ਪ੍ਰਣਾਲੀ ਵਿੱਚ ਦੁਰਵਿਵਹਾਰ ਨੂੰ ਨਿਸ਼ਾਨਾ ਬਣਾਉਣ ਵਾਲੇ ਉਪਾਵਾਂ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਵਿੱਚ ਆਉਣ ਵਾਲੀ ਤਬਦੀਲੀਆਂ ਦੀ ਸੰਭਾਵਨਾ ਉੱਪਰ ਚਰਚਾ ਕੀਤੀ ਹੈ। ਕੈਨੇਡਾ ਦੇ ਬਾਰਡਰ ਨੂੰ ਮਜ਼ਬੂਤ ਕਰਨ ਅਤੇ ਨਵੇਂ ਯਤਨਾਂ ਦੇ ਹਿੱਸੇ ਵਜੋਂ Immigration, Refugee and Citizenship Canada I R C C ਧੋਖੇਬਾਜ਼ immigration ਸਲਾਹਕਾਰ ਨੁਮਾਇੰਦਿਆਂ ਲਈ ਸਖਤ ਜੁਰਮਾਨੇ ਅਤੇ ਜੁਰਮਾਨੇ ਲਾਗੂ ਕਰੇਗਾ, ਜੋ ਕੈਨੇਡਾ ਤੇ ਸ਼ਰਨ ਪ੍ਰੋਗਰਾਮ ਦੀ ਦੁਰਵਰਤੋਂ ਕਰਨ ਵਿੱਚ ਆਏ ਲੋਕਾਂ ਦੀ ਮਦਦ ਕਰਦੇ ਨੇ। ਇਹ ਨਵੇਂ ਨਿਯਮਾਂ ਦੇ ਤਹਿਤ I R C C ਅਤੇ ਕਾਲਜ ਆਫ immigration ਅਤੇ ਸਿਟੀਜ਼ਨਸ਼ਿਪ ਕੈਨੇਡਾ ਸਲਾਹਕਾਰ ਨਾਮਕਰਨ ਸ਼ਰਮਨਾਕ ਮੁਹਿੰਮ ਵਿੱਚ I R C C website ਤੇ ਮੁੜ ਮਾੜੇ ਅਦਾਕਾਰਾਂ ਦੇ ਨਾਮ ਜਨਤਕ ਤੌਰ ਤੇ ਪ੍ਰਕਾਸ਼ਿਤ ਕਰਨ ਦੇ ਨਾਲ-ਨਾਲ ਇੱਕ ਪੁਆਇੰਟ ਪੰਜ ਮਿਲੀਅਨ ਡਾਲਰ ਤੱਕ ਦਾ ਮੁਕੱਦਮਾ ਤੇ ਜੁਰਮਾਨਾ ਵੀ ਹੋ ਸਕਦਾ ਹੈ। ਸਰਹੱਦ ਨੂੰ ਬਿਹਤਰ ਢੰਗ ਦੇ ਨਾਲ ਸੁਰੱਖਿਅਤ ਕਰਨ ਅਤੇ ਧੋਖਾਧੜੀ ਦੇ ਮਾਮਲਿਆਂ ਨੂੰ ਰੋਕਣ ਲਈ ਮਿਲਰ ਨੇ ਇਹ ਐਲਾਨ ਕੀਤਾ ਕਿ ਅਮਰੀਕਾ ਨਾਲ ਕੈਨੇਡਾ ਦੇ ਸੂਚਨਾ ਸ਼ੇਅਰਿੰਗ ਸਮਝੌਤੇ ਨੂੰ ਵਧਾਇਆ ਜਾਵੇਗਾ। ਹਾਲਾਂਕਿ ਸਰਕਾਰ ਕੋਲ ਵਿਦੇਸ਼ੀ ਦੇਸ਼ਾਂ ਦੇ ਛੇ ਨਾਲ ਸੰਬੰਧਿਤ ਡਾਟਾ ਸਾਂਝਾ ਕਰਨ ਦੀ ਪ੍ਰਕਿਰਿਆਵਾਂ ਨੇ, ਪਰ ਇਹਨਾਂ ਪ੍ਰਕਿਰਿਆਵਾਂ ਦਾ ਦਾਇਰਾ ਕੈਨੇਡਾ ਤੇ ਅਮਰੀਕਾ ਦੋਵਾਂ ਵਿੱਚ ਸਥਾਈ ਨਿਵਾਸ ਦੇ ਅੰਦਰ ਸ਼ਾਮਲ ਕਰਨ ਲਈ ਵਧਾਇਆ ਜਾਵੇਗਾ। ਮਿਲਰ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਇਹ ਜਾਣਕਾਰੀ ਇੱਕ ਸੁਰੱਖਿਅਤ ਸਰਹੱਦ ਹੋਣ ਲਈ ਅਸਲ ਵਿੱਚ ਮਹੱਤਵਪੂਰਨ ਮਿਸ਼ਨ ਹੈ। ਇਸ ਐਕਸਟੈਂਸ਼ਨ ਨੂੰ ਮਨਜ਼ੂਰੀ ਦੇ ਕੇ ਦੋਵੇਂ ਦੇਸ਼ ਐਪਲੀਕੇਸ਼ਨਾਂ ਨੂੰ ਤੇਜ਼ ਕਰਨ ਅਤੇ ਸੂਚੀ ਮਾਈਗ੍ਰੇਸ਼ਨ ਫੈਸਲੇ ਲੈਣ ਲਈ ਨਾਲ ਨਾਲ ਧੋਖਾਧੜੀ ਰੋਕਣ ਲਈ ਬਿਹਤਰ ਢੰਗ ਨਾਲ ਲੈਸ ਨੇ। ਮਿਲਰ ਨੇ ਇਸ ਬਾਰੇ ਵੇਰਵਾ ਸਾਂਝਾ ਨਹੀਂ ਕੀਤਾ ਇਸ ਪ੍ਰਕਿਰਿਆ ਨੂੰ ਕਿਵੇਂ ਲਾਗੂ ਕੀਤਾ ਜਾਵੇਗਾ, ਪਰ ਕਿਹਾ ਕਿ ਗੋਪਨੀਯਤਾ ਦੀ ਰੱਖਿਆ ਦੀ ਸੁਰੱਖਿਆ ਉਪਾਅ ਹੋਣਗੇ। ਵਿਜ਼ਟਰ ਵੀਜ਼ਾ ਤੇ ਸਖਤ ਜਾਂਚ। ਮਿਲਰ ਨੇ ਕਿਹਾ ਹੈ ਕਿ ਕੈਨੇਡਾ ਵਿੱਚ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਸਖਤੀ ਨਾਲ ਜਾਂਚ ਕੀਤੀ ਜਾਵੇਗੀ। ਅਸੀਂ ਧੋਖਾਧੜੀ ਦਾ ਪਤਾ ਲਾਉਣ ਲਈ ਨਵੇਂ ਉਪਾਅ ਪੇਸ਼ ਕੀਤੇ ਨੇ। ਉਦੋਂ ਤੋਂ ਅਸੀਂ ਅਸਥਾਈ ਨਿਵਾਸ ਵੀਜ਼ੇ ਜਾਰੀ ਕੀਤੇ ਲੋਕਾਂ ਤੋਂ ਸ਼ਰਨ ਦੇ ਦਾਅਵਿਆਂ ਦੀ ਗਿਣਤੀ ਵਿੱਚ ਇੱਕ ਵੱਡੀ ਕਮੀ ਕੀਤੀ ਅਤੇ ਵੇਖੀ ਹੈ। ਮਿਲਰ ਦੇ ਅਨੁਸਾਰ ਉੱਚ ਜਿਸ ਉੱਚ ਜਾਂਚ ਨੂੰ ਜੂਨ ਦੋ ਹਜ਼ਾਰ ਚੌਵੀ ਤੋਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਵਿਦੇਸ਼ੀ ਨਾਗਰਿਕਾਂ ਕੋਲ ਕੁੱਲ ਮਿਲਾ ਕੇ ਉਨਾਨਵੇਂ ਪਰਸੈਂਟ ਦੀ ਕਮੀ ਦਰਜ ਕੀਤੀ ਗਈ ਹੈ। ਮੰਤਰੀ ਨੇ ਕਿਹਾ ਕਿ ਵੀਜ਼ਾ ਇਨਕਾਰ ਉਹਨਾਂ ਦੇਸ਼ਾਂ ਲਈ ਇਕਾਹਠ ਤੋਂ ਵੱਧ ਹੈ ਜਿੱਥੇ ਕੈਨੇਡਾ ਦੇ ਸਭ ਤੋਂ ਵੱਧ ਦੁਰਵਿਵਹਾਰ ਦੇਖਿਆ ਗਿਆ। ਤੇ ਉੱਥੇ ਹੀ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਵਿੱਚ ਇੱਕ ਹੋਰ ਸੁਧਾਰ ਬਾਰੇ ਸਵਾਲ ਦਾ ਜਵਾਬ ਦੇਣ ਤੇ ਮੰਤਰੀ ਮਿਲਰ ਨੇ ਕਿਹਾ ਹੈ ਕਿ ਉਹਨਾਂ ਕੋਲ ਵੱਡੀਆਂ ਤਬਦੀਲੀਆਂ ਲਈ ਕੋਈ ਆਗਾਮੀ ਯੋਜਨਾ ਨਹੀਂ ਹੈ। ਹਾਲਾਂਕਿ ਉਹਨਾਂ ਨੇ ਹੋਰ ਤਬਦੀਲੀਆਂ ਦੀ ਸੰਭਾਵਨਾ ਨੂੰ ਪੂਰੀ ਤਰ੍ਹਾਂ ਰੱਦ ਕਰ ਦਿੱਤਾ ਹੈ। ਤੇ ਦੱਸ ਦਈਏ ਕਿ ਮਿਲਰ ਨੇ ਇਹ ਵੀ ਦੱਸਿਆ ਕਿ immigration ਵਿਭਾਗ ਨੇ ਕੈਨੇਡੀਅਨ ਸਟੱਡੀ ਵਰਕ ਪਰਮਿਟ ਦੁਆਰਾ ਗੈਰ ਕਾਨੂੰਨੀ ਯੂਐਸ ਕ੍ਰਾਸਿੰਗ ਵਿੱਚ ਇਕਾਨਵੇਂ ਪਰਸੈਂਟ ਤੱਕ ਗਿਰਾਵਟ ਦੇਖੀ ਹੈ, ਕਿਉਂਕਿ ਇੱਕ ਮਨੋਨੀਤ ਲਰਨਿੰਗ ਇੰਸਟੀਚਿਊਟ ਵਿਖੇ ਵਿਦਿਆਰਥੀਆਂ ਦੀ ਸਵੀਕ੍ਰਿਤ ਪੱਤਰਾਂ ਦੀ ਪੁਸ਼ਟੀ ਕਰਨ ਲਈ ਹੋਰ ਉਪਾਅ ਨੂੰ ਲਾਗੂ ਕਰਨ ਤੋਂ ਬਾਅਦ। ਇਹ ਘੋਸ਼ਣਾ ਉਦੋਂ ਆਈ ਹੈ ਜਦੋਂ I R C C ਨੇ ਦਸੰਬਰ ਵਿੱਚ ਫਲੈਗ ਪੋਲਿੰਗ ਦੀ ਪ੍ਰਥਾ ਨੂੰ ਖਤਮ ਕਰਨ ਸਮੇਤ ਸਰਹੱਦੀ ਸੁਰੱਖਿਆ ਉਪਾਅ ਵਿੱਚ ਸਖਤੀ ਪੇਸ਼ ਕੀਤੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।